ਇਸ ਤੋਂ ਥੋੜੀ ਹੋਰ ਪਿੱਛੇ ਚਲੇ ਜਾਓ, ਸੀਵਰੇਜਾਂ ਦੇ ਢੱਕਣ ਹੀ ਨਹੀਂ ਹੈਗੇ।
ਹੂੰ ਅੱਛਾ।
ਕੋਈ ਵੀ ਬੱਚੇ ਨਿਕਲ ਰਹੇ ਨੇ, ਪਾਣੀ ਦਾ ਲੈਵਲ ਸੀਵਰਾਂ ਦੇ ਢੱਕਣਾਂ ਦੇ ਉੱਪਰੋਂ ਮੈਚ ਹੋਇਆ ਹੋਇਆ, ਕੋਈ ਵੀ ਨਿਕਲ ਰਿਹਾ, ਉਹਦਾ ਪੈਰ ਵਿੱਚ ਗਿਆ ਤੇ ਬੱਚਾ ਸੀਵਰੇਜ ਦੇ ਅੰਦਰ।
ਹੂੰ
ਕਿ ਇੱਕ ਕਰ ਪਰੇਸ਼ਾਨ, ਜਿਹਨੂੰ ਕਾਰਪੋਰੇਸ਼ਨ ਕਹਿੰਦੇ ਆ, ਮੈਂ ਉਹਨਾਂ ਦਾ ਨਾਂ ਰੱਖਿਆ ਹੋਇਆ ਕਰ ਪਰੇਸ਼ਾਨ।
ਹੂੰ
ਉਹ ਕਰ ਪਰੇਸ਼ਾਨ ਇਸ ਵਾਸਤੇ ਰੱਖਿਆ ਹੋਇਆ, ਕੱਲਾ ਥਾਣਾ ਟਿੱਬਾ ਇੱਥੇ ਨਹੀਂ ਹੈਗਾ।
ਹੂੰ
ਇਸ ਗਲੀ ਦੇ ਵਿੱਚ ਵੜ ਜਾਓ ਸਕੂਲ ਹੈ, ਪਾਲੀ ਗਲੀ ਦੇ ਵਿੱਚ ਵੜ ਜਾਓ ਸਕੂਲ ਹੈ।
ਹੂੰ ਹੂੰ
ਥੋੜੀ ਦੇਰ ਤੱਕ ਸਕੂਲ ਦੇ ਬੱਚਿਆਂ ਨੇ ਲੰਘਣਾ, ਕਿਸ ਤਰੀਕੇ ਨਾਲ ਲੰਘਣਗੇ?
ਹੂੰ ਬਿਲਕੁਲ।
ਸਮਾਰਟ ਸਿਟੀ ਦੇ ਹਾਲ ਦੇਖ ਲਓ, ਆਹ ਸੁਸਾਈਡ ਪੁਆਇੰਟ ਦੇਖੋ, ਦੇਖ ਰਹੇ ਹੈ?
ਹੂੰ ਜੀ, ਬਿਜਲੀ ਦੀਆਂ ਤਾਰਾਂ ਦੇ ਜੋੜ ਲੱਗੇ ਇੰਨੇ ਨੀਚੇ।
ਇੱਕ ਆਮ ਇਨਸਾਨ ਨੂੰ, ਇੱਕ ਆਮ ਨਿਸ਼ਾਨ ਨੂੰ, ਸੋਸ਼ਲ ਵਰਕਰ ਨੂੰ ਇਹ ਚੀਜ਼ਾਂ ਦਿਖ ਸਕਦੀਆਂ ਕਿ ਐਮ ਐਲ ਏ, ਕੌਂਸਲਰ ਜਿਨ੍ਹਾਂ ਦਾ ਥਾਣੇ ਦੇ ਵਿੱਚ ਆਣਾ ਜਾਣਾ ਲੱਗਿਆ ਰਹਿੰਦਾ, ਉਹਨਾਂ ਨੂੰ ਨਹੀਂ ਦਿਖਦਾ।
ਹੂੰ ਸਤਿ ਸ਼੍ਰੀ ਅਕਾਲ ਜੀ, ਲੁਧਿਆਣਾ ਪ੍ਰਾਈਮ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਂਸ। ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਪੰਜਾਬ ਦੀ ਅਸੀਂ ਨੁਹਾਰ ਬਦਲ ਕੇ ਰੱਖ ਦਿੱਤੀ, ਪਰ ਗਰਾਊਂਡ ਪੱਧਰ ਦੀਆਂ ਤਸਵੀਰਾਂ ਦੇਖੋਗੇ ਤਾਂ ਨੁਹਾਰ ਬਦਲਦੀ ਹੋਈ ਤਾਂ ਨਜ਼ਰ ਆ ਰਹੀ ਹੈ, ਲੇਕਿਨ ਉਹ ਪੋਜ਼ਿਟਿਵ ਵੱਲ ਨੂੰ ਨਹੀਂ, ਕਿਤੇ ਨਾ ਕਿਤੇ ਨੈਗੇਟਿਵ ਵੱਲ ਨੂੰ ਜਾ ਰਹੀ ਹੈ। ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਇੱਕ ਵਾਰੀ ਖੱਬੇ ਹੱਥ ਦੀਆਂ ਤਸਵੀਰਾਂ ਦਿਖਾ ਦਿਓ। ਔਰ ਇਹ ਜਗ੍ਹਾ ਕੋਈ ਆਮ ਜਗ੍ਹਾ ਨਹੀਂ ਹੈ, ਸਾਡੀ ਬੈਕ ਸਾਈਡ ਤੇ ਥਾਣਾ ਟਿੱਬਾ ਹੈ ਔਰ ਸਾਡਾ ਈਸਟ ਕਨਸਟੀਚੁਐਂਸੀ ਇਹ ਪੈਂਦੀ ਹੈ। ਸਾਡੇ ਨਾਲ ਪੋਲਾ ਭਾਜੀ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਲੁਧਿਆਣਾ ਪ੍ਰਾਈਮ ਤੇ।
ਭਾਜੀ ਤੁਹਾਡਾ ਪਹਿਲਾਂ ਤਾਂ ਸਾਰਿਆਂ ਦਾ ਤੇ ਮੇਰੇ ਜਿਹੜੇ ਪਰਿਵਾਰ ਦੇਖ ਰਹੇ ਉਹਨਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਜੈ ਭੀਮ, ਜੈ ਭਾਰਤ, ਗਊ ਮਾਤਾ ਕੀ ਜੈ।
ਜੀ
ਤੁਹਾਡਾ ਕਹਿਣਾ ਸਹੀ ਹੈ ਕਿ ਸਰਕਾਰਾਂ ਗੱਲਾਂ ਤਾਂ ਵੱਡੀਆਂ ਕਰਦੀਆਂ, ਜਿਹੜੇ ਕੰਮ ਨੇ ਜ਼ਮੀਨੀ ਪੱਧਰ ਤੋਂ ਦਿਖਦੇ ਨੇ।
ਜੀ ਜੀ ਜੀ
ਕਿ ਇੱਕ ਕਰ ਪਰੇਸ਼ਾਨ, ਜਿਹਨੂੰ ਕਾਰਪੋਰੇਸ਼ਨ ਕਹਿੰਦੇ ਆ, ਮੈਂ ਉਹਨਾਂ ਦਾ ਨਾਂ ਰੱਖਿਆ ਹੋਇਆ ਕਰ ਪਰੇਸ਼ਾਨ।
ਹੂੰ ਹੂੰ
ਉਹ ਕਰ ਪਰੇਸ਼ਾਨ ਇਸ ਵਾਸਤੇ ਰੱਖਿਆ ਹੋਇਆ, ਕੱਲਾ ਥਾਣਾ ਟਿੱਬਾ ਇੱਥੇ ਨਹੀਂ ਹੈਗਾ।
ਹੂੰ
ਇਸ ਗਲੀ ਦੇ ਵਿੱਚ ਵੜ ਜਾਓ ਸਕੂਲ ਹੈ, ਪਾਲੀ ਗਲੀ ਦੇ ਵਿੱਚ ਵੜ ਜਾਓ ਸਕੂਲ ਹੈ।
ਹੂੰ ਹੂੰ
ਥੋੜੀ ਦੇਰ ਤੱਕ ਸਕੂਲ ਦੇ ਬੱਚਿਆਂ ਨੇ ਲੰਘਣਾ, ਕਿਸ ਤਰੀਕੇ ਨਾਲ ਲੰਘਣਗੇ?
ਹੂੰ ਬਿਲਕੁਲ।
ਮੈਂ ਸੋਚ ਰਿਹਾ ਸੀ, ਮੈਂ ਥਾਣੇ ਗੱਲ ਕਰਨ ਆਇਆ ਸੀਗਾ ਕਿ ਮੈਂ ਇੱਕ ਕਿਸ਼ਤੀ ਦਾ ਬਿਜ਼ਨਸ ਕਰ ਲਵਾਂ, ਕਿਉਂਕਿ ਅੱਗੇ ਬਰਸਾਤਾਂ ਆ ਰਹੀਆਂ।
ਬਿਲਕੁਲ ਸਹੀ ਗੱਲ ਹੈ, ਉਹ ਕਾਫੀ ਅੱਛੀ ਕਮਾਈ ਹੋ ਸਕਦੀ ਹੈ ਇੱਥੇ।
ਮੈਂ ਭਾਜੀ ਦੇਖੋ, ਅੱਜ ਦੇ ਟਾਈਮ ਦੇ ਵਿੱਚ ਕੰਮ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਹੈਨਾ?
ਹੂੰ
ਤੇ ਆਪਾਂ ਸੇਵਾ ਕਰਦੇ ਹਾਂ, ਸੇਵਾ ਦੇ ਨਾਲ ਨਾਲ ਜਿੱਦਾਂ ਈ ਰਿਕਸ਼ੇ ਵਗੈਰਾ ਹੈਗੇ ਆ, ਹੁਣ ਆਉਣ ਵਾਲੀਆਂ ਬਰਸਾਤਾਂ ਦੇ ਵਿੱਚ ਇੱਥੇ ਪਾਣੀ ਭਰਿਆ ਜਾਣਾ ਤੇ ਉਹਦੇ ਥੱਲੇ ਮੋਟਰਾਂ ਲੱਗੀਆਂ, ਮੋਟਰਾਂ ਵਾਲੀਆਂ ਚੀਜ਼ਾਂ ਚੱਲਣੀਆਂ ਨਹੀਂ, ਠੀਕ ਹੈ?
ਹੂੰ ਬਿਲਕੁਲ ਬਿਲਕੁਲ
ਬਾਈਕਾਂ ਵਗੈਰਾ ਦੇ ਸਲੈਂਸਰਾਂ ਦੇ ਪਾਣੀ ਚੱਲ ਜਾਣੇ, ਉਹ ਬੰਦ ਹੋ ਜਾਣੇ। ਤੇ ਭਾਜੀ ਕਿਸ਼ਤੀ ਦਾ ਬਿਜ਼ਨਸ ਸਟਾਰਟ ਕਰਾਂਗੇ, ਬਰਸਾਤਾਂ ਦੇ ਵਿੱਚ ਵਧੀਆ ਪੈਸੇ ਕਮਾ ਹੋ ਜਾਣਗੇ, ਨਾਲੇ ਕਿਸ਼ਤੀ ਦੇ ਪੈਸੇ ਨਿਕਲ ਜਾਣਗੇ, ਨਾਲੇ ਆਪਣੀ ਆਮਦਨ ਹੋ ਜੂਗੀ, ਨਾਲੇ ਪਰਿਵਾਰ ਚੱਲ ਪਊਗਾ।
ਹੂੰ ਬਿਲਕੁਲ। ਬਿਲਕੁਲ।
ਕਿਉਂਕਿ ਕਰ ਪਰੇਸ਼ਾਨ ਦਾ ਤਾਂ ਧਿਆਨ ਹੀ ਨਹੀਂ ਹੈਗਾ।
ਥਾਣਾ ਸਾਹਮਣੇ, ਬਿਜਲੀ ਦਫ਼ਤਰ, ਪਾਲੀ ਸਾਈਡ ਤੇ ਜਿਹੜੀ ਉਹ ਬਣਾਈ ਸੀ ਇਹਨਾਂ ਨੇ ਆਮ ਆਦਮੀ ਪਾਰਟੀ ਕਲੀਨਿਕ ਠੀਕ ਹੈ।
ਜੀ,
ਸਕੂਲ ਤਿੰਨ ਤਿੰਨ ਚਾਰ ਚਾਰ ਸਕੂਲ ਜਿੱਥੇ ਹੈਗੇ ਨੇ, ਉੱਥੇ ਦਾ ਨਿਕਾਸ ਦੇਖ ਲਓ ਕਿੰਨਾ ਵਧੀਆ। ਇਹ ਸਮਾਰਟ ਸਿਟੀ ਹੈ? ਜੇ ਸਮਾਰਟ ਸਿਟੀ ਹੈ ਤੇ ਸਾਨੂੰ ਨਹੀਂ ਚਾਹੀਦਾ, ਸਾਨੂੰ ਬੇਕਾਰ ਸਿਟੀ ਦੇ ਦਿਓ, ਅਸੀਂ ਬੇਕਾਰ ਸਿਟੀ 'ਚ ਰਹਿ ਲਾਂਗੇ। ਇਦਾਂ ਦਾ ਸਮਾਰਟ ਸਿਟੀ ਸਾਨੂੰ ਨਹੀਂ ਚਾਹੀਦਾ। ਰੋਹਿਤ ਅਰੋੜਾ, ਫਿਰ ਉਹਨਾਂ ਨੂੰ ਗੱਲਾਂ ਕੌੜੀਆਂ ਲੱਗਦੀਆਂ ਕਿ ਰੋਹਿਤ ਅਰੋੜਾ ਬੋਲਦਾ। ਕਿਉਂ ਨਾ ਬੋਲੇ? ਕਿਉਂਕਿ ਬੋਲਣ ਤੋਂ ਬਗੈਰ ਨਾ ਤੁਹਾਨੂੰ ਸੁਣਦਾ, ਨਾ ਤੁਹਾਨੂੰ ਦੇਖਦਾ। ਜੇ ਦਿਖਦਾ ਔਰ ਸੁਣਦਾ ਹੋਵੇ ਤੇ ਰੋਹਿਤ ਅਰੋੜਾ ਕਿਉਂ ਬੋਲੇ? ਕਿਉਂਕਿ ਥਾਣੇ ਦੇ ਬਾਹਰ ਇਹ ਹਾਲਾਤ ਨੇ, ਪਾਣੀ ਖੜੇ। ਹਲੇ ਤਾਂ ਰਾਤ ਨੂੰ ਅੱਧਾ ਘੰਟਾ ਬਰਸਾਤ ਪਈ ਹੋਣੀ ਹੈ ਤੇ ਆਹ ਹਾਲਾਤ ਹੋ ਗਏ। ਜੇ ਇੱਕ ਦਿਨ ਪੂਰੀ ਬਰਸਾਤ ਪੈ ਗਈ ਤਾਂ ਮੈਂ ਕਹਿੰਦਾ ਥਾਣੇ ਦੇ ਅੰਦਰ ਪਾਣੀ ਚੱਲ ਜਾਊਗਾ। ਕਿੱਥੇ ਨੇ ਉਹ ਲੋਕ ਜਿਹੜੇ ਕਹਿੰਦੇ ਸੀ ਅਸੀਂ ਵਿਕਾਸ ਕਰਾਂਗੇ ਤੇ ਸੁਧਾਰ ਕਰਾਂਗੇ? ਨਾ ਵਿਕਾਸ ਦਿਖ ਰਿਹਾ, ਨਾ ਸੁਧਾਰ ਦਿਖ ਰਿਹਾ।
ਰੋਹਿਤ ਭਾਜੀ, ਤੁਸੀਂ ਗੱਲ ਕਾਰਪੋਰੇਸ਼ਨ ਦੀ ਕੀਤੀ, ਕਿਤੇ ਨਾ ਕਿਤੇ ਕਾਰਪੋਰੇਸ਼ਨ ਤੇ ਤੰਜ ਕੱਸਦੇ ਉਹਨੂੰ ਕਰ ਪਰੇਸ਼ਾਨ ਵੀ ਕਿਹਾ। ਇੱਕ ਮਾਮਲਾ ਹੋਰ ਹੈ ਜਿਹਦੇ ਵਿੱਚ ਕੁਝ ਲੋਕਲ ਵਸਨੀਕ ਨੇ ਜਿਹੜੇ ਤਾਜਪੁਰ ਰੋਡ ਦੇ, ਉਹ ਕਾਰਪੋਰੇਸ਼ਨ ਦੀ ਸੰਪਤੀ ਜਿਹੜੀ ਚੋਰੀ ਕਰ ਕਰਕੇ ਵੇਚ ਰਹੇ ਨੇ। ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ, ਅਸੀਂ ਉਹਨਾਂ ਨੂੰ ਰਿਪੋਰਟ ਕੀਤਾ ਸੀਗਾ, ਕਾਰਪੋਰੇਸ਼ਨ ਦੇ ਸਿਰ ਤੇ ਜੂ ਤੱਕ ਨਹੀਂ ਰੇਂਗੀ। ਇੱਥੇ ਤੱਕ ਕਿ ਸੀਨੀਅਰ ਡਿਪਟੀ ਮੇਅਰ ਸਾਹਿਬ ਨੂੰ ਵੀ ਦੋ ਵਾਰ ਇੰਟੀਮੇਟ ਕਰ ਦਿੱਤਾ ਜਾ ਚੁੱਕਾ, ਪਰ ਜਿੰਨੀ ਬੇਪਰਵਾਹੀ ਦੀ ਨੀਂਦ ਕਾਰਪੋਰੇਸ਼ਨ ਸੁੱਤਾ ਹੋਇਆ, ਇਸ ਹਿਸਾਬ ਨਾਲ ਤਾਂ ਸਾਰਾ ਸ਼ਹਿਰ ਲੁੱਟਿਆ ਜਾਊਗਾ। ਕੀ ਸੋਚਦੇ ਹੋ?
ਭਾਜੀ, ਤੁਹਾਡੇ ਭਰਾ ਨੇ ਨਾ ਇੱਕ, ਤੁਹਾਡੇ ਵੀਰ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਮੈਂ ਪਹਿਲੀ ਗੱਲ ਦੱਸਣਾ ਚਾਹਾਂਗਾ ਸਾਰੀ ਆਵਾਮ ਨੂੰ, ਤੁਹਾਡੇ ਜਿਹੜੇ ਦੇਖ ਰਹੇ ਨੇ, ਮੈਂ ਪੜ੍ਹਿਆ ਨਹੀਂ ਪਰ ਮੈਂ ਡਿਗਰੀਆਂ ਲੋਕਾਂ ਤੋਂ ਲਿੱਤੀਆਂ, ਮੈਂ ਸਮਾਜ ਦਾ ਪੜ੍ਹਿਆ ਹੋਇਆ। ਮੈਂ ਇਹਨਾਂ ਨੂੰ ਐਵੇਂ ਨਹੀਂ ਨਾਮਕਰਨ ਕੀਤਾ ਇਹਨਾਂ ਦਾ ਕਰ ਪਰੇਸ਼ਾਨ।
ਬਿਲਕੁਲ।
ਜੇ ਤੁਹਾਡੀ ਗੱਲ ਸੁਣ ਕੇ ਐਕਸ਼ਨ 'ਚ ਆਣਗੇ, ਫਿਰ ਮੈਂ ਇਹਨਾਂ ਨੂੰ ਕਰ ਪਰੇਸ਼ਾਨ ਕਿਉਂ ਕਵਾਂਗਾ? ਫਿਰ ਕੰਮ ਕਰਨ ਵਾਲੀ ਕਾਰਪੋਰੇਸ਼ਨ ਕਵਾਂਗਾ।
ਬਿਲਕੁਲ। ਸੋ ਰੋਹਿਤ ਜੀ, ਹਾਲਾਤ ਤਾਂ ਆਪਣੇ ਆਪ ਆਪਣੀ ਸਥਿਤੀ ਹੈ ਜਿਹੜੀ ਉਹ ਮੂੰਹੋਂ ਬੋਲ ਕੇ ਬਿਆਨ ਕਰ ਰਹੇ ਨੇ, ਪਰ ਸਰਕਾਰਾਂ ਕਹਿੰਦੀਆਂ ਕਿ ਅਸੀਂ ਵਿਕਾਸ ਬਹੁਤ ਜ਼ਿਆਦਾ ਕਰਤਾ, ਸਿੱਖਿਆ ਕ੍ਰਾਂਤੀ ਦੀ ਜਿਹੜੀ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਟਾਇਲਟ ਬਾਥਰੂਮ ਬਣਾਏ ਜਾ ਰਹੇ ਨੇ। ਇਹਨਾਂ ਦਾ ਹੱਲ ਕਦੋਂ ਹੋਏਗਾ? ਸਰ ਪੰਚਾਇਤਾਂ ਸੁੱਤੀਆਂ ਹੋਈਆਂ ਨੇ, ਐਮਐਲਏ ਸਾਹਿਬ ਸੁੱਤੇ ਹੋਏ ਨੇ, ਸਰਕਾਰੀ ਥਾਣਾ ਇੱਥੇ ਹੈ, ਪੁਲਿਸ ਸਟੇਸ਼ਨ ਦੇ ਸਾਹਮਣੇ ਇਹ ਹਾਲਾਤ ਨੇ, ਤੇ ਬਾਕੀ ਬਿਲਡਿੰਗਾਂ ਦਾ ਕੀ ਹਾਲਾਤ ਹੋਣਗੇ?
ਸਿਰਫ ਇਹ ਨਹੀਂ ਹੈਗਾ ਵੀਰ ਜੀ, ਇਸ ਤੋਂ ਥੋੜੀ ਹੋਰ ਪਿੱਛੇ ਚਲੇ ਜਾਓ, ਸੀਵਰੇਜਾਂ ਦੇ ਢੱਕਣ ਹੀ ਨਹੀਂ ਹੈਗੇ।
ਅੱਛਾ।
ਕੋਈ ਵੀ ਬੱਚੇ ਨਿਕਲ ਰਹੇ ਨੇ, ਪਾਣੀ ਦਾ ਲੈਵਲ ਸੀਵਰਾਂ ਦੇ ਢੱਕਣਾਂ ਦੇ ਉੱਪਰੋਂ ਮੈਚ ਹੋਇਆ ਹੋਇਆ, ਕੋਈ ਵੀ ਨਿਕਲ ਰਿਹਾ, ਉਹਦਾ ਪੈਰ ਵਿੱਚ ਗਿਆ ਤੇ ਬੱਚਾ ਸੀਵਰੇਜ ਦੇ ਅੰਦਰ।
ਬਿਲਕੁਲ।
ਆਹ ਸੁਸਾਈਡ ਪੁਆਇੰਟ ਹੈ, ਸਮਾਰਟ ਸਿਟੀ ਦੇ ਹਾਲ ਦੇਖ ਲਓ, ਆਹ ਸੁਸਾਈਡ ਪੁਆਇੰਟ ਦੇਖੋ ਦਿਖ ਰਹੇ ਹੈ?
ਜੀ, ਬਿਜਲੀ ਦੀਆਂ ਤਾਰਾਂ ਦੇ
ਇੱਕ ਆਮ ਇਨਸਾਨ ਨੂੰ, ਇੱਕ ਆਮ ਨਿਸ਼ਾਨ ਨੂੰ, ਸੋਸ਼ਲ ਵਰਕਰ ਨੂੰ ਇਹ ਚੀਜ਼ਾਂ ਦਿਖ ਸਕਦੀਆਂ ਕਿ ਐਮਐਲਏ, ਕੌਂਸਲਰ ਜਿਨ੍ਹਾਂ ਦਾ ਥਾਣੇ ਦੇ ਵਿੱਚ ਆਣਾ ਜਾਣਾ ਲੱਗਿਆ ਰਹਿੰਦਾ, ਉਹਨਾਂ ਨੂੰ ਨਹੀਂ ਦਿਖਦਾ। ਇੱਕ ਜਮਰਾਜ ਤੇ ਇੱਕ ਕਰ ਪਰੇਸ਼ਾਨ, ਇਹ ਦੋਨੋਂ ਹੀ ਇੱਕ ਹੀ ਰਿਸ਼ਤੇਦਾਰ ਨੇ।
ਬਿਲਕੁਲ।
ਇਹ ਰਿਸ਼ਤੇਦਾਰ ਤਾਂ ਨੇ, ਇੱਕ ਲੋਕਾਂ ਦੇ ਸਾਹਮਣੇ ਮਾਈਕ ਦੇ ਸਾਹਮਣੇ ਡਾਂਟ ਡਾਂਟਦਾ ਤੇ ਦੂਜਾ ਕਹਿ ਦਿੰਦਾ ਹੋ ਜਾਏਗਾ।
ਇੱਕ ਬੰਦਾ ਦਲਾਸਾ ਲੈ ਕੇ ਘਰ ਨੂੰ ਚਲ ਜਾਂਦਾ, ਅਗਲੇ ਦਿਨ ਫਿਰ ਉਹੀ ਚੀਜ਼, ਉਹ ਫਿਰ ਜਾਂਦਾ। ਭਾਈ ਉਹ ਕਹਿੰਦੇ ਨਹੀਂ, ਜਦੋਂ ਧਰਨਾ ਲੱਗਦਾ ਸੌ ਬੰਦੇ ਇਕੱਠੇ ਹੋਏ ਨੇ, ਪੁਲਿਸ ਕਹਿੰਦੀ ਕੋਈ ਗੱਲ ਨਹੀਂ ਮੰਨ ਜਾਣਗੇ, ਅਗਲੇ ਦਿਨ ਪੰਜਾਹ ਰਹਿ ਜਾਂਦੇ ਨੇ, ਤੀਹ ਰਹਿ ਜਾਂਦੇ ਨੇ, ਫਿਰ ਉਹ ਦੁਖੀ ਲਾਲ ਧਰਨਾ ਲਾਉਣ ਵਾਲਾ ਘਰੇ ਬਹਿ ਜਾਂਦਾ।
ਹੂੰ ਘਰੇ ਬਹਿ ਜਾਂਦਾ।
ਉਹੀ ਕੰਮ ਹੈ ਭਾਈ ਕਾਰਪੋਰੇਸ਼ਨ ਦਾ ਵੀ ਤੇ ਲੋਕਾਂ ਦਾ ਵੀ ਤੇ ਪਾਰਟੀਆਂ ਦਾ ਵੀ, ਕਿ ਜਿੰਨੇ ਵਾਰੀ ਤੁਸੀਂ ਕਹਿੰਦੇ ਰਹੋ ਇਹ ਤੁਹਾਡੇ ਗੇੜੇ ਕੰਧਾਡੇ ਰਹਿਣਗੇ, ਮੁੜ ਕੇ ਤੁਸੀਂ ਅੱਕ ਕੇ ਥਾਰ ਕੇ ਘਰੇ ਬਹਿ ਜਾਓਗੇ, ਫਿਰ ਕੁਝ ਨਹੀਂ ਹੈਗਾ।
ਜੀ। ਸੋ ਦਰਸ਼ਕੋ, ਰੋਹਿਤ ਜੀ ਨੇ ਤੇ ਆਪਣੀ ਨੈਤਿਕ ਜ਼ਿੰਮੇਵਾਰੀ ਸਮਝ ਕੇ ਇਸ ਮਸਲੇ ਬਾਰੇ ਗੱਲਬਾਤ ਕੀਤੀ ਹੈ, ਕਿਤੇ ਨਾ ਕਿਤੇ ਇੱਕ ਨਾਗਰਿਕ ਹੋਣ ਦੇ ਨਾਤੇ ਆਪਣਾ ਦਰਦ ਵੀ ਜਿਹੜਾ ਬਿਆਨ ਕੀਤਾ ਹੈ। ਅਸੀਂ ਗੱਲ ਕਰਾਂਗੇ ਖਾਸ ਤੌਰ ਤੇ ਕਾਰਪੋਰੇਸ਼ਨ ਦੇ ਜਿਹੜੇ ਉੱਚ ਅਧਿਕਾਰੀ ਨੇ, ਲੱਖਾਂ ਰੁਪਈਆ ਤੁਸੀਂ ਤਨਖਾਹਾਂ ਲੈਂਦੇ ਹੋ, ਕਿਤੇ ਨਾ ਕਿਤੇ ਦੋ ਨੰਬਰ 'ਚ ਵੀ ਤੁਹਾਨੂੰ ਕਮਾਈ ਹੁੰਦੀ ਹੋਏਗੀ, ਕਿਉਂਕਿ ਚੋਰਾਂ ਦੇ ਹੌਸਲੇ ਤੁਸੀਂ ਖੁਦ ਬੁਲੰਦ ਕਰਦੇ ਹੋ। ਤੁਹਾਨੂੰ ਸਰਕਾਰੀ ਸੰਪਤੀ ਚੋਰੀ ਹੋਣ ਦੀ ਰਿਪੋਰਟ ਕੀਤੀ ਜਾਂਦੀ ਹੈ ਤੇ ਬੇਸ਼ਰਮੀ ਦੀਆਂ ਹੱਦਾਂ ਤੁਸੀਂ ਉਸ ਵੇਲੇ ਪਾਰ ਕਰ ਦਿੰਦੇ ਹੋ ਜਦੋਂ ਡੇਢ ਡੇਢ ਮਹੀਨਾ ਤੁਹਾਡੇ ਕੋਲ ਕੋਈ ਕਾਰਵਾਈ ਨਹੀਂ ਹੁੰਦੀ। ਸੀਨੀਅਰ ਡਿਪਟੀ ਮੇਅਰ ਸਾਹਿਬ ਨੂੰ ਫੋਨ ਤੇ ਪੱਚੀ ਮਈ ਨੂੰ ਰਿਪੋਰਟ ਕੀਤਾ ਜਾਂਦਾ ਹੈ, ਦੋ ਜੂਨ ਨੂੰ ਉਹ ਦੁਬਾਰਾ ਕਹਿੰਦੇ ਆ ਕਿ ਮੈਨੂੰ ਤਾਂ ਤੁਸੀਂ ਦੱਸਿਆ ਨਹੀਂ। ਫਿਰ ਉਹਨਾਂ ਨੂੰ ਕਿਹਾ ਜਾਂਦਾ ਕਿ ਸਰ ਤੁਹਾਡੀ ਰਿਕਾਰਡਿੰਗ ਭੇਜ ਦਿੰਦੇ ਆ, ਲੇਕਿਨ ਫਿਰ ਉਹ ਦੋ ਦਿਨ ਮੰਗਦੇ ਆ, ਲੇਕਿਨ ਦੋ ਦਿਨ ਮੰਗਦਿਆਂ ਮੰਗਦਿਆਂ ਲਗਭਗ ਦੋ ਮਹੀਨੇ ਦੇ ਕਰੀਬ ਹੋ ਚੁੱਕੇ ਨੇ, ਲੇਕਿਨ ਇਹ ਬੇਸ਼ਰਮਾਂ ਦੇ ਕੰਨ ਤੇ ਹਜੇ ਤੱਕ ਜੂੰ ਨਹੀਂ ਰੇਂਗੀ। ਹਾਲਾਤ ਤੁਸੀਂ ਦੇਖ ਸਕਦੇ ਹੋ, ਕਿੱਥੇ ਨੇ ਐਮਐਲਏ ਸਾਹਿਬ, ਕਿੱਥੇ ਨੇ ਪੰਚਾਇਤਾਂ, ਕਿੱਥੇ ਨੇ ਕਾਉਂਸਲਰ? ਆਮ ਆਦਮੀ ਪਾਰਟੀ ਦੀ ਸਰਕਾਰ ਆ, ਦਾਅਵੇ ਬਹੁਤ ਵੱਡੇ ਵੱਡੇ ਕੀਤੇ ਜਾ ਰਹੇ ਨੇ। ਭੋਲਾ ਗਰੇਵਾਲ ਜੀ ਨਾਲ ਗੱਲ ਕਰਾਂਗੇ। ਗਰੇਵਾਲ ਸਾਹਿਬ, ਇੱਕ ਪਾਸੇ ਟਿੱਬਾ ਥਾਣਾ ਹੈ, ਇੱਕ ਪਾਸੇ ਤੁਹਾਡੀ ਆਮ ਆਦਮੀ ਪਾਰਟੀ ਦਾ ਕਲੀਨਿਕ ਹੈ। ਮੈਂ ਬੋਰਡ ਦਿਖਾ ਦਾਂਗਾ ਕਿ ਇੱਥੇ ਆਵਾਜਾਈ ਲੋਕਾਂ ਦੀ ਬਹੁਤ ਜ਼ਿਆਦਾ ਹੈ, ਠੀਕ ਹੈ। ਸਰਕਾਰੀ ਪੰਪ ਹਾਊਸ ਇੱਥੇ ਹੈ, ਟੈਂਕੀ ਲੱਗੀ ਹੋਈ ਹੈ, ਸਰਕਾਰੀ ਮੁਲਾਜ਼ਮਾਂ ਦਾ ਇੱਥੇ ਆਵਾਜਾਈ ਬਹੁਤ ਜ਼ਿਆਦਾ ਹੁੰਦੀ ਹੋਏਗੀ, ਕਿਉਂਕਿ ਆਪਣੇ ਮਸਲੇ ਲੈ ਕੇ ਲੋਕ ਟਿੱਬਾ ਥਾਣੇ ਵੀ ਪਹੁੰਚਦੇ ਹੋਣਗੇ ਤੇ ਕਿਤੇ ਨਾ ਕਿਤੇ ਇਹ ਮੁਸੀਬਤਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ। ਤੇ ਤੁਸੀਂ ਦਾਅਵੇ ਤੇ ਵੱਡੇ ਵੱਡੇ ਕਰ ਲਏ, ਹੁਣ ਥੋੜ੍ਹੀ ਜਿਹੀ ਇਲੈਕਸ਼ਨਾਂ 'ਚ ਸ਼ਰਮ ਕਰ ਲਓ, ਬਾਈ ਇਲੈਕਸ਼ਨ ਹੈ, ਘੱਟੋ ਘੱਟ ਲੋਕਾਂ ਨੂੰ ਹੁਣ ਚਿਹਰਾ ਦਿਖਾਉਣ ਜੋਗੇ ਹੋ ਜਾਓਗੇ। ਸਰਕਾਰੀ ਅਧਿਕਾਰੀ ਕੁੰਭਕਰਨੀ ਨੀਂਦ ਜਿਹੜੀ ਸੁੱਤੇ ਹੋਏ ਨੇ, ਕਦੋਂ ਜਾਗਣਗੇ? ਇਹ ਤਾਂ ਬਹੁਤ ਵੱਡਾ ਸਵਾਲ ਹੈ। ਕੀ ਲੱਗਦਾ ਅਰੋੜਾ ਸਾਹਿਬ, ਇਸ ਖਬਰ ਦਾ ਕੋਈ ਅਸਰ ਹੋਊਗਾ ਇਹਨਾਂ ਤੇ?
ਮੈਂ ਕਹਿੰਦਾ ਜੀ, ਇੱਕ ਤੁਹਾਡੇ ਹੀ ਤਾਂ ਪੱਤਰਕਾਰਾਂ ਦਾ ਮੈਂ ਦਿਲੋਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਦੋਂ ਜਦੋਂ ਵੀ ਐਕਸ਼ਨ ਕੀਤਾ ਜਾਂ ਜਦੋਂ ਜਦੋਂ ਵੀ ਕੰਮ ਹੋਏ ਨੇ, ਇਹ ਪੱਤਰਕਾਰਾਂ ਦੇ ਥਰੂ ਹੀ ਹੋਏ ਨੇ, ਕਿਉਂਕਿ ਪੱਤਰਕਾਰ ਇੱਕ ਐਸਾ ਥੰਮ ਹੈ ਜਿੱਥੇ ਮੰਤਰੀ, ਸੰਤਰੀ, ਅਫਸਰ ਜਦੋਂ ਕੰਮ ਨਹੀਂ ਕਰਦੇ ਨਾ, ਫਿਰ ਪੱਤਰਕਾਰ ਆ ਜਾਂਦੇ ਆ, ਜਦੋਂ ਆਪਣੇ ਬੈਗ ਦੇ ਵਿੱਚੋਂ ਆਰਡਰ ਵਾਲਾ ਸਮਾਨ ਕੱਢ ਲੈਂਦੇ ਆ ਜੱਜ ਦਾ।
ਹੂੰ ਹੂੰ ਜੀ ਜੀ
ਜਦੋਂ ਜੱਜ ਆਰਡਰ ਆਰਡਰ ਕਰਦਾ ਤੇ ਤੁਹਾਡੇ ਕੋਲ ਆਹ ਆਰਡਰ ਵਾਲਾ ਸਮਾਨ ਹੈ, ਫਿਰ ਇਹ ਆਰਡਰ ਥਾਣੀ ਉਹਨਾਂ ਦੇ ਕੰਨਾਂ ਤੱਕ ਗੱਲਾਂ ਪਹੁੰਚਦੀਆਂ, ਫਿਰ ਕੰਮ ਦੇ ਐਕਸ਼ਨ ਸਟਾਰਟ ਹੋ ਜਾਂਦੇ ਨੇ।
ਜੀ ਜੀ ਬਿਲਕੁਲ।
ਇਹ ਭਾਜੀ ਪੰਜਾਬ ਹੈ, ਕਿਸੇ ਟਾਈਮ ਕਹੇ ਜਾਂਦੇ ਸੀਗੇ ਕਾਨੂੰਨ ਅੰਧਾ ਹੁੰਦਾ ਸੀ, ਉਦੋਂ ਪੱਟੀ ਬੰਨੀ ਜਾਂਦੀ ਸੀਗੀ।
ਹੂੰ ਹੂੰ
ਅੱਜ ਤਾਂ ਮੈਨੂੰ ਸ਼ਾਇਦ ਮੈਂ ਜਦੋਂ ਗਿਆ ਵੀ ਹਾਂ, ਠੀਕ ਹੈ, ਅੱਜ ਤਾਂ ਲੋਕਾਂ ਦੀਆਂ ਅੱਖਾਂ ਵੀ ਹੈਗੀਆਂ, ਇੱਥੇ ਅੱਖਾਂ ਦੇ ਹੁੰਦੇ ਵੀ ਕਾਨੂੰਨ ਅੰਨਾ ਹੈ।
ਹੂੰ ਬਿਲਕੁਲ। ਹੂੰ
ਜਦੋਂ ਰਾਜਾ ਮਾੜਾ ਹੋਵੇ ਨਾ, ਤੇ ਫਿਰ ਥੱਲੇ ਦਾ ਸਾਰਾ ਢਾਂਚਾ ਜਿਹੜਾ ਹੁੰਦਾ ਆਪ ਹੀ ਮਾੜਾ ਹੋ ਜਾਂਦਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਠੀਕ ਹੈ ਨਾ? ਕੰਮ ਕਰਾਉਣ ਵਾਸਤੇ ਔਰ ਕੰਮ ਕਰਨ ਵਾਸਤੇ ਜਜ਼ਬਾ ਚਾਹੀਦਾ, ਜਜ਼ਬਾ ਚਾਹੀਦਾ, ਕੰਮ ਤਾਂ ਹੁੰਦੇ ਨੇ।
ਬਿਲਕੁਲ।
ਪਰ ਇੱਥੇ ਕੰਮ ਨਹੀਂ, ਇੱਥੇ ਗਰਮੀ ਬਹੁਤ ਹੈ।
ਕੱਲੀ ਰੋਹਿਤ ਅਰੋੜੇ ਨੂੰ, ਕੱਲੀ ਤੁਹਾਨੂੰ, ਕੱਲੇ ਸਾਡੇ ਜਿਹੜੇ ਸਿਸਟਰ ਖੜੇ ਨੇ, ਠੀਕ ਹੈ, ਤੁਹਾਡੇ ਕੈਮਰਾਮੈਨ ਨੂੰ, ਇਹਨਾਂ ਨੂੰ ਤਾਂ ਗਰਮੀ ਨਹੀਂ ਲੱਗਦੀ ਕਿਉਂਕਿ ਅਸੀਂ ਲੋਕਾਂ ਦੀਆਂ ਆਵਾਜ਼ ਜਿਹੜੀ ਆ ਉੱਪਰ ਤੱਕ ਪਹੁੰਚਾਵਾਂਗੇ।
ਹੂੰ ਬਿਲਕੁਲ
ਪਰ ਇਹਨਾਂ ਲੋਕਾਂ ਨੂੰ ਗਰਮੀ ਬਹੁਤ ਲੱਗਦੀ ਹੈ।
ਬਿਲਕੁਲ ਹੂੰ
ਗਰਮੀ ਦੇ ਟਾਈਮ ਤੇ ਏਸੀ ਲਾ ਕੇ ਬੈਠੇ ਹੁੰਦੇ ਨੇ ਵਿਚਾਰੇ, ਫਿਰ ਕੁੰਭਕਰਨ ਦੀ ਨੀਂਦ ਆਪੇ ਸੌਣਗੇ ਜਦੋਂ ਠੰਡਾ ਮਾਹੌਲ ਬਣ ਜਾਏਗਾ।
ਬਿਲਕੁਲ
ਇਹ ਕਰ ਪਰੇਸ਼ਾਨ ਨੇ, ਇਹਨਾਂ ਦਾ ਪੂਰਾ ਢਾਂਚਾ ਹੀ ਕਰ ਪਰੇਸ਼ਾਨ ਵਾਲਾ ਸਿਸਟਮ ਹੈ ਇਹਨਾਂ ਦਾ।
ਜੀ। ਸੋ ਦਰਸ਼ਕੋ, ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਜਿਹੜੇ ਅੱਖਾਂ ਮੂੰਦ ਕੇ ਸੁੱਤੇ ਹੋਏ ਨੇ, ਉਹਨਾਂ ਦੀ ਨੀਂਦ ਨੂੰ ਜਗਾਉਣਾ ਕਿਤੇ ਨਾ ਕਿਤੇ ਸਾਡੇ ਦਰਸ਼ਕਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ, ਕਿਉਂਕਿ ਜੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਨਹੀਂ ਕਰੋਗੇ ਤਾਂ ਇਹ ਜਿਹੜਾ ਸਰਕਾਰੀ ਤੰਤਰ ਹੈ ਐਸੇ ਤਰ੍ਹਾਂ ਆਪਣੀ ਨੀਂਦ ਦੇ ਵਿੱਚ ਸੁੱਤਾ ਰਹੇਗਾ। ਇਹਨਾਂ ਨੂੰ ਜਗਾਉਣਾ ਕਿਤੇ ਨਾ ਕਿਤੇ ਤੁਹਾਡੀ ਜ਼ਿੰਮੇਵਾਰੀ ਵੀ ਹੈ, ਕਿਉਂਕਿ ਇਹਨਾਂ ਨੂੰ ਇਹਨਾਂ ਅਹੁਦਿਆਂ ਤੇ ਬਿਠਾਉਣ ਵਾਲੇ ਵੀ ਤੁਸੀਂ ਹੋ, ਇਹਨਾਂ ਨੂੰ ਲਾਹਣ ਵਾਲੇ ਵੀ ਤੁਸੀਂ ਬਣੋਗੇ ਔਰ ਇਹਨਾਂ ਕੋਲੋਂ ਕੰਮ ਕਰਵਾਉਣ ਵਾਲੇ ਵੀ ਤੁਸੀਂ ਹੋ, ਕਿਉਂਕਿ ਇਹ ਪਬਲਿਕ ਸਰਵੈਂਟ ਨੇ। ਇਹਨਾਂ ਨੂੰ ਤੁਸੀਂ ਆਪਣੇ ਕੰਮਾਂ ਦੇ ਲਈ ਚੁਣਿਆ, ਲੇਕਿਨ ਇਹ ਤੁਹਾਡੇ ਸਿਰ ਤੇ ਚੌਧਰੀ ਬਣ ਕੇ ਬੈਠ ਜਾਂਦੇ ਨੇ, ਤੁਹਾਡੇ ਕੰਮਾਂ ਨੂੰ ਕਰਨ ਤੋਂ ਜਿਹੜਾ ਗੁਰੇਜ਼ ਕਰਦੇ ਨੇ। ਅੱਜ ਆਪਣੇ ਕੰਮ ਕਰਵਾਉਣ ਦੇ ਲਈ ਤੁਹਾਨੂੰ ਪਹਿਲ ਕਦਮੀ ਕਰਨੀ ਪਏਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਇਹਨਾਂ ਨੂੰ ਆਪਣੀ ਕੁੰਭਕਰਨੀ ਨੀਂਦ ਦੇ ਵਿੱਚੋਂ ਜਿਹੜਾ ਜਗਾਓ। ਤੁਸੀਂ ਦੇਖ ਰਹੇ ਸੀ ਲੁਧਿਆਣਾ ਪ੍ਰਾਈਮ। ਹੋਰ ਅਪਡੇਟਸ ਦੇ ਲਈ ਜੁੜੇ ਰਹੋ ਲੁਧਿਆਣਾ ਪ੍ਰਾਈਮ ਦੇ ਨਾਲ। ਧੰਨਵਾਦ।